ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਛੇਵੀਂ ਨਿਸ਼ਾਨੀ ਇੱਥੋਂ ਸ਼ੁਰੂ ਕਰਨ ਲੱਗੇ ਹਾਂ। ਸਰਦਾ ਦੀ। ਪੁਰਾਣੇ ਜ਼ਮਾਨੇ ਦੀ ਬੀਬੀ ਹੈ, ਜਿਸ ਨੂੰ ਤਿਆਰ ਹੋਣ ਦਾ ਵੀ ਬੜਾ ਢੰਗ ਨਹੀਂ। ਕਹਿਣ ਲੱਗੀ ਕਿ ਇਸ ਤਰ੍ਹਾਂ ਵਾਰ-ਵਾਰ ਸਾਰਿਆਂ ਦੇ ਕਹਿਣ 'ਤੇ ਮੈਂ ਇਹ ਕਦਮ ਚੁੱਕ ਲਿਆ। ਇਸ਼ਾਰਾ ਸਮਝੋ ਇਹ ਕੀ ਹੈ। ਦੁਨੀਆ ਇੱਕ ਨੰਬਰ 'ਤੇ ਹੋ ਗਈ ਤੇ ਕਲਗੀਆਂ ਵਾਲਾ ਦੋ ਨੰਬਰ 'ਤੇ ਹੋ ਗਿਆ। ਜਿਹੜੇ ਗੁਰੂ ਨੂੰ ਇੱਕ ਨੰਬਰ 'ਤੇ ਰੱਖਦੇ ਹਨ, ਉਹ ਜਦੋਂ ਤਿਆਰ ਹੁੰਦੇ ਹਨ ਤਾਂ ਇਹ ਨਵੀਂ ਨਹੀਂ ਵੇਖਦੇ ਕਿ ਦੁਨੀਆ ਨੂੰ ਸੁੰਦਰ ਨਜ਼ਰ ਆਈਏ, ਬਲਕਿ ਇਹ ਵੇਖਦੇ ਹਨ ਕਿ ਗੁਰੂ ਨੂੰ ਚੰਗੇ ਲੱਗੀਏ। ਆਪ ਜੀ ਦੇ ਜਾਣਦੇ ਹੋ ਆਪ ਵੀ ਜਾਣਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਦਿਨ ਇੱਕ ਸਿੱਖ ਨੂੰ ਦੀਵਾਨ ਵਿੱਚ ਬੜਾ ਸਤਿਕਾਰ ਦਿੱਤਾ, ਪਿਆਰ ਬਖਸ਼ਿਆ। ਜਦੋਂ ਉਹ ਘਰ ਗਿਆ ਤੇ ਜਾ ਕੇ ਵਾਰ-ਵਾਰ ਸ਼ੀਸ਼ੇ ਵਿੱਚ ਆਪਣਾ ਚਿਹਰਾ ਵੇਖੀ ਜਾਵੇ ਕਿ ਅੱਜ ਗੁਰੂ ਸਾਹਿਬ ਨੇ ਮੈਨੂੰ ਬੜਾ ਪਿਆਰ ਬਖਸ਼ਿਆ ਕਿ ਮੈਂ ਬਹੁਤ ਸੁੰਦਰ ਹਾਂ। ਸ਼ੀਸ਼ੇ ਵੱਲ ਦੇਖਦੇ ਸਮੇਂ ਉਸ ਦੀ ਨਜ਼ਰ ਆਪਣੀ ਦਾੜ੍ਹੀ ਵਿਚਲੇ ਇੱਕ ਚਿੱਟੇ ਵਾਲ 'ਤੇ ਪੈ ਗਈ। ਸੋਚਦਾ ਹੈ ਕਿ ਜੇ ਮੈਂ ਇਹ ਚਿੱਟਾ ਵਾਲ ਕੱਟ ਦੇਵਾਂ ਤਾਂ ਹੋਰ ਜ਼ਿਆਦਾ ਸੁੰਦਰ ਨਜ਼ਰ ਆਵੇਗਾ। ਐਸਾ ਹੀ ਕੀਤਾ, ਕੱਟ ਦਿੱਤਾ ਚਿੱਟਾ ਵਾਲ ਆਪਣੀ ਦਾੜ੍ਹੀ ਵਿੱਚੋਂ। ਹੁਣ ਜਦੋਂ ਅਗਲੇ ਦਿਨ ਗਿਆ ਕਲਗੀਧਰ ਜੀ ਦੇ ਦਰਸ਼ਨਾਂ ਨੂੰ ਤਾਂ ਗੁਰੂ ਸਾਹਿਬ ਨੇ ਉਸ ਵੱਲ ਪਿੱਠ ਕਰ ਲਈ। ਉਹ ਬੜਾ ਰੋਇਆ ਕਿ ਗੁਰੂ ਸਾਹਿਬ ਕੱਲ੍ਹ ਇੰਨਾ ਪਿਆਰ ਤੇ ਅੱਜ ਇੰਨੀ ਨਾਰਾਜ਼ਗੀ, ਕਾਰਨ ਕੀ, ਕੀ ਭੁੱਲ ਹੋ ਗਈ? ਸਤਿਗੁਰੂ ਕਹਿੰਦੇ, ਜੋ ਤੂੰ ਕੱਲ੍ਹ ਸੀ ਉਹ ਅੱਜ ਨਹੀਂ। ਅੱਜ ਰੋਮ ਕੱਟਣ ਕਾਰਨ ਸਾਡੀਆਂ ਨਜ਼ਰਾਂ ਵਿੱਚ ਤੇਰੀ ਸੁੰਦਰਤਾ ਖਤਮ ਹੋ ਗਈ। ਹੁਣ ਆਪੇ ਅੰਦਾਜ਼ਾ ਲਾ ਲਵੋ ਕਿ ਇੱਕ ਰੋਮ ਕੱਟਣ ਦੇ ਨਾਲ ਗੁਰੂ ਸਾਹਿਬ ਨੇ ਪਿੱਠ ਕਰ ਲਈ ਤੇ ਜਿਹੜੇ ਰੋਮਾਂ ਦੀ ਬੇਅਦਬੀ ਕਰਦੇ ਹਨ, ਉਹਨਾਂ ਨੂੰ ਗੁਰੂ ਦੀ ਪ੍ਰਸੰਨਤਾ ਕਿਵੇਂ ਮਿਲ ਸਕਦੀ? ਗੁਰੂ ਉਹਨਾਂ ਦੇ ਵੱਲ ਕਿਵੇਂ ਹੋ ਸਕਦਾ? ਕੋਈ ਵੀ ਕਦਮ ਚੁੱਕਣਾ ਹੋਵੇ ਤਾਂ ਇਹ ਜ਼ਰੂਰੀ ਵੇਖ ਲਿਆ ਕਰੋ ਕਿ ਮੈਂ ਜੋ ਕਰਨ ਜਾ ਰਿਹਾ ਹਾਂ ਉਸ ਦੇ ਲਈ ਗੁਰੂ ਦੀ ਮਨਾਹੀ ਤੇ ਨਹੀਂ। ਦਾਸ ਪਿੱਛੇ ਜਿਹੇ ਇੰਗਲੈਂਡ ਗਿਆ। ਉੱਥੇ ਗੁਰੂ ਸਾਹਿਬ ਨੇ ਕੀਰਤਨ ਦੀ ਸੇਵਾ ਲਈ। ਉੱਥੋਂ ਦਾ ਇੱਕ ਗੁਰਮੁਖ ਪਿਆਰਾ ਅਰਬਾਂਪਤੀ, ਬੇਸ਼ੁਮਾਰ ਦੌਲਤ, ਨੌਕਰ ਚਾਕਰ, ਸ਼ਾਹੀ ਠਾਠ, ਸੁੱਖ ਸਹੂਲਤਾਂ। ਉਸ ਨੇ ਦਾਸ ਨੂੰ ਆਪਣੀ ਵਾਰਤਾ ਸੁਣਾਈ, ਜੋ ਦਾਸ ਆਪ ਜੀ ਨਾਲ ਸਾਂਝੀ ਕਰੇ ਤਾਂ ਕਿ ਸਾਨੂੰ ਨਿਸ਼ਚਾ ਹੋ ਜਾਵੇ ਕਿ ਜਿਹੜੇ ਗੁਰੂ ਨੂੰ ਇੱਕ ਨੰਬਰ 'ਤੇ ਰੱਖਦੇ ਹਨ, ਗੁਰੂ ਉਹਨਾਂ ਨੂੰ ਕਿਵੇਂ ਬਾਗ ਲਾਉਂਦਾ।
ਉਹ ਗੁਰਸਿੱਖ ਨੇ ਦੱਸਿਆ ਕਿ ਅੱਜ ਤੋਂ ਕੋਈ ਸਤਾਰਾਂ ਅਠਾਰਾਂ ਸਾਲ ਪਹਿਲਾਂ ਜਦੋਂ ਮੈਂ ਪੰਜਾਬ ਤੋਂ ਇੰਗਲੈਂਡ ਵਿਖੇ ਨੌਕਰੀ ਕਰਨ ਲਈ ਆਇਆ, ਜਦੋਂ ਪਹਿਲੀ ਜਗ੍ਹਾ ਗਿਆ ਨੌਕਰੀ ਲਈ ਨਾਂਹ ਹੋ ਗਈ। ਤਕਰੀਬਨ ਦੋ ਮਹੀਨੇ ਕੰਮ ਨਹੀਂ ਮਿਲਿਆ। ਇੱਕ ਇੱਕ ਦਿਨ ਕਿਸੇ ਜਗ੍ਹਾ ਨੌਕਰੀ ਲਈ ਗਿਆ। ਉਸ ਨੇ ਮੇਰੀ ਯੋਗਤਾ ਵਗੈਰਾ ਪੁੱਛੀ ਅਤੇ ਕਹਿਣ ਲੱਗਾ, ਤੁਸੀਂ ਨੌਕਰੀ ਲਈ ਠੀਕ ਹੋ, ਕਿਉਂਕਿ ਸਾਨੂੰ ਜਿਸ ਤਰ੍ਹਾਂ ਦਾ ਬੰਦਾ ਚਾਹੀਦਾ ਹੈ ਉਸ ਮੁਤਾਬਕ ਸਾਰੀ ਸੈਟਿੰਗ ਠੀਕ, ਤੁਹਾਡੀ ਪੜ੍ਹਾਈ ਵੀ ਠੀਕ, ਕੱਦ ਕਾਠ ਵੀ ਠੀਕ। ਅਸੀਂ ਤੁਹਾਨੂੰ ਬਾਰਾਂ ਪਾਉਂਡ ਘੰਟੇ ਦਾ ਰੋਜ਼ ਦੇ ਦੇਵਾਂਗੇ ਅਤੇ ਅੱਠ ਘੰਟੇ ਰੋਜ਼ ਕੰਮ ਕਰਨਾ ਹੋਵੇਗਾ। ਇਸ ਤਰ੍ਹਾਂ ਨਾਲ ਤੁਹਾਨੂੰ ਛਿਆਨਵੇਂ ਪਾਉਂਡ ਰੋਜ਼ ਦੇ, ਇੰਡੀਆ ਦਾ ਸਤੱਤਰ ਸੌ ਰੁਪਇਆ ਮਿਲਣਗੇ। ਕਹਿੰਦਾ ਹੈ, ਮੈਂ ਬੜਾ ਖੁਸ਼, ਗੁਰੂ ਸਾਹਿਬ ਨੇ ਕਿਰਪਾ ਕੀਤੀ ਜੋ ਆਪਣਾ ਘਰ, ਆਪਣਾ ਸ਼ਹਿਰ ਛੱਡ ਕੇ ਇੱਥੇ ਨੌਕਰੀ ਲਈ ਆਇਆ ਅਤੇ ਨੌਕਰੀ ਮਿਲ ਗਈ। ਪਰ ਉਸ ਦੀ ਅਗਲੀ ਗੱਲ ਸੁਣ ਕੇ ਮੈਂ ਦੁਚਿੱਤੀ ਵਿੱਚ ਪੈ ਗਿਆ, ਕਿਉਂਕਿ ਉਸ ਨੇ ਆਖਿਆ ਕਿ ਸਾਡੀ ਇਹ ਸ਼ਰਤ ਹੈ, ਜੇ ਤੁਸੀਂ ਸਾਡੇ ਕਾਰਖਾਨੇ ਵਿੱਚ ਕੰਮ ਕਰਨਾ ਹੈ ਤਾਂ ਤੁਹਾਨੂੰ ਕੇਸ ਕਟਾਉਣੇ ਪੈਣਗੇ, ਦਾੜ੍ਹੀ ਕਟਾਉਣੀ ਪਵੇਗੀ। ਉਹ ਕਹਿਣ ਲੱਗਾ, ਹੁਣ ਦੋ ਮਨ ਲੜ ਪਏ, ਇੱਕ ਪਾਸੇ ਮਾਇਆ ਅਤੇ ਇੱਕ ਪਾਸੇ ਸਿੱਖੀ, ਕਿਸ ਨੂੰ ਇੱਕ ਨੰਬਰ 'ਤੇ ਰੱਖਾਂ? ਪਰ ਮਨ ਪੱਕਾ ਕੀਤਾ। ਉਹ ਕਹਿਣ ਲੱਗਾ, ਮੈਂ ਸੋਚਿਆ ਗੁਰੂ ਦੇ ਸਿੱਖ ਨੇ ਸਿੱਖੀ ਬਚਾਉਣ ਲਈ ਕੀ ਕੀ ਕੁਝ ਕੀਤਾ। ਉਹਨਾਂ ਨੇ ਆਪਣੇ ਸੀਸ ਕਟ ਕਟਵਾ ਲਏ ਪਰ ਕੇਸ ਨਹੀਂ ਕਟਵਾਏ, ਅਤੇ ਮੈਂ ਇੱਕ ਨੌਕਰੀ ਦੀ ਖਾਤਰ ਆਪਣੇ ਕੇਸ ਕਟਵਾ ਲਵਾਂ, ਆਪਣੇ ਗੁਰੂ ਵੱਲ ਪਿੱਠ ਕਰ ਲਵਾਂ, ਸਿੱਖੀ ਨੂੰ ਛੱਡ ਦੇਵਾਂ, ਇਹ ਨਹੀਂ ਹੋ ਸਕਦਾ। ਮੇਰੇ ਕੰਨਾਂ ਵਿੱਚ ਜਿਵੇਂ ਆਵਾਜ਼ਾਂ ਗੂੰਜਣ ਲੱਗੀਆਂ, ਸਿਰ ਜਾਵੇ ਤਾਂ ਜਾਵੇ ਪਰ ਮੇਰਾ ਸਿੱਖੀ ਸਿਦਕ ਨਾ ਜਾਵੇ। ਕਹਿੰਦਾ ਕਿ ਬੜੀ ਮੁਸ਼ਕਲ ਨਾਲ ਗੁਰੂ ਦੀ ਕਿਰਪਾ ਨਾਲ ਮਨ ਨੂੰ ਪੱਕਾ ਕੀਤਾ ਕਿ ਨੌਕਰੀ ਮਿਲੇ ਜਾਂ ਨਾ ਮਿਲੇ ਪਰ ਸਿੱਖੀ ਨਹੀਂ ਛੱਡਣੀ, ਇਹ ਗੁਰੂ ਨੂੰ ਇੱਕ ਨੰਬਰ 'ਤੇ ਰੱਖਣਾ। ਉਸਨੇ ਦੱਸਿਆ ਕਿ ਇਸ ਤਰ੍ਹਾਂ ਨੌਕਰੀ ਦੀ ਤਲਾਸ਼ ਕਰਦਿਆਂ ਪੰਜ ਛੇ ਦਿਨ ਬੀਤ ਗਏ, ਪਰ ਜਿੱਥੇ ਵੀ ਜਾਵੇ ਉਹ ਇਹੀ ਸ਼ਰਤ ਰੱਖਣ ਕਿ ਕੇਸ ਕਟਵਾਉਣੇ ਪੈਣਗੇ। ਕਹਿੰਦਾ, ਹੁਣ ਮੇਰੀ ਹਾਲਤ ਇਹ ਹੋ ਗਈ ਕਿ ਮੇਰੇ ਕੋਲ ਪੈਸੇ ਵੀ ਖਤਮ ਹੋ ਗਏ। ਕਿਸੇ ਪਛਾਣ ਕੇ ਮਿੱਤਰ ਕੋਲ ਉਧਾਰੇ ਪੈਸੇ ਲੈ ਕੇ ਇੱਕ ਇੱਕ ਦਿਨ ਕੱਟ ਰਿਹਾ ਸੀ। ਇੱਕ ਦਿਨ ਇੱਕ ਸਟੋਰ ਵਿੱਚ ਨੌਕਰੀ ਲਈ ਗਿਆ। ਉਸ ਨੇ ਮੇਰੀ ਪੜ੍ਹਾਈ ਲਿਖਾਈ ਦੇ ਸਰਟੀਫਿਕੇਟ ਵੇਖੇ, ਮੇਰੇ ਕੋਲੋਂ ਕੰਪਿਊਟਰ ਚਲਵਾ ਕੇ ਵੇਖਿਆ ਤੇ ਆਖਿਆ, ਤੁਹਾਡੀ ਨੌਕਰੀ ਪੱਕੀ ਹੈ, ਤੇਰਾਂ ਪੌਂਡ ਘੰਟੇ ਦੇ ਮਿਲਣਗੇ, ਅੱਠ ਘੰਟੇ। ਅੱਠ ਘੰਟੇ ਰੋਜ਼ ਦਾ ਕੰਮ ਕਰਨਾ ਹੋਵੇਗਾ। ਮੈਂ ਬੜਾ ਖੁਸ਼ ਕਿ ਸ਼ੁਕਰ ਹੈ, ਇਹਨਾਂ ਨੇ ਕੇਸ ਕੱਟਣ ਦੀ ਸ਼ਰਤ ਨਹੀਂ ਰੱਖੀ। ਪਰ ਇੱਥੇ ਵੀ ਗੁਰੂ ਦਾ ਪਰਚਾ ਪੈ ਗਿਆ। ਸਟੋਰ ਦਾ ਮਾਲਕ ਕਹਿਣ ਲੱਗਾ ਕਿ ਸਾਡੇ ਸਟੋਰ ਵਿੱਚ ਸਿਗਰਟ ਬੀੜੀ ਵੀ ਹੈ। ਇਸ ਬਾਰੇ ਵਿੱਚ ਤੁਸੀਂ ਆਪਣੇ ਮਨ ਨਾਲ ਵਿਚਾਰ ਕਰ ਲਵੋ ਕਿ ਤੁਹਾਨੂੰ ਸਿਗਰਟ ਬੀੜੀ ਵਗੈਰਾ ਵੀ ਗਾਹਕਾਂ ਨੂੰ ਆਪਣੇ ਹੱਥੀਂ ਫੜਾਉਣੀ ਪਵੇਗੀ। ਹੁਣ ਫੇਰ ਦੋ ਮਨ ਲੜ ਪਏ। ਇੱਕ ਪਾਸੇ ਨੌਕਰੀ, ਇੱਕ ਪਾਸੇ ਸਿੱਖੀ। ਮਨ 'ਚ ਇਹ ਵੀ ਆਇਆ ਕਿ ਪਲਾਸਟਿਕ ਦੇ ਦਸਤਾਨੇ ਪਾ ਕੇ ਦੇਵਾਂਗਾ, ਪਰ ਮਨ ਪੱਕਾ ਕੀਤਾ ਕਿਉਂਕਿ ਮਾਣ ਆ ਗਿਆ ਕਿ ਮੇਰੇ ਗੁਰੂ ਪਿਤਾ ਦਾ ਤਾਂ ਘੋੜਾ ਵੀ ਨਹੀਂ ਸੀ ਗਿਆ ਤੰਬਾਕੂ ਦੇ ਖੇਤ ਵਿੱਚ। ਕਲਗੀਧਰ ਪਾਤਸ਼ਾਹ ਦਾ ਨੀਲਾ ਘੋੜਾ ਅਗਾਂਹ ਨਹੀਂ ਸੀ ਵਧ ਰਿਹਾ ਤਾਂ ਸਤਿਗੁਰੂ ਨੇ ਆਖਿਆ ਸੀ ਸੀ ਨੀਲਿਆ, ਅੱਗੇ ਕਿਉਂ ਨਹੀਂ ਵਧਦਾ? ਫੇਰ ਦਇਆ ਸਿੰਘ ਨੂੰ ਆਖਿਆ, ਵੇਖ ਨੀਲਾ ਅਗਾਂਹ ਕਿਉਂ ਨਹੀਂ ਜਾ ਰਿਹਾ? ਗੁਰੂ ਸਾਹਿਬ ਤਾਂ ਜਾਣਦੇ ਸਨ, ਪਰ ਸਾਨੂੰ ਸੇਧ ਦੇਣ ਲਈ ਚੋਜ ਵਰਤਾ ਰਹੇ ਸਨ। ਦਇਆ ਸਿੰਘ ਨੇ ਅੱਗੇ ਜਾ ਕੇ ਵੇਖਿਆ ਤੇ ਦੱਸਿਆ ਕਿ ਸਤਿਗੁਰੂ ਸੱਚੇ ਪਾਤਸ਼ਾਹ, ਅੱਗੇ ਤੰਬਾਕੂ ਦਾ ਹੀ ਖੇਤ ਹਨ। ਸਤਿਗੁਰੂ ਕਹਿਣ ਲੱਗੇ, ਸਾਡਾ ਨੀਲਾ ਵੀ ਸੇਵਾ ਵਿੱਚ ਰਹਿਣ ਦਾ ਸਦਕਾ ਅੰਤਰਜਾਮੀ ਹੋ ਗਿਆ ਹੈ। ਇਹ ਜਾਣ ਗਿਆ ਹੈ ਕਿ ਅੱਗੇ ਤੰਬਾਕੂ ਦੇ ਖੇਤ ਤੇ ਇਸ ਨੂੰ ਇਸ ਗੱਲ ਦੀ ਵੀ ਸੋਝੀ ਹੈ ਕਿ ਜੇ ਇਸ ਇਹ ਸਾਨੂੰ ਤੰਬਾਕੂ ਦੇ ਖੇਤ ਲੈ ਗਿਆ ਤਾਂ ਇਸ ਦੀ ਸਾਰੀ ਕੀਤੀ ਸੇਵਾ ਨਿਸ਼ਫਲ ਹੋ ਜਾਂਦੀ ਜਾਣੀ ਹੈ। ਉਹ ਗੁਰਸਿੱਖ ਕਹਿਣ ਲੱਗਾ, ਬੜੀ ਮੁਸ਼ਕਲ ਘੜੀ ਬਣ ਗਈ ਮੇਰੇ ਲਈ ਉਸ ਵੇਲੇ। ਇੱਕ ਪਾਸੇ ਇੱਕ ਸੌ ਚਾਰ ਪੌਂਡ ਰੋਜ਼ ਦੀ ਨੌਕਰੀ, ਉੱਤੋਂ ਮੇਰੇ ਕੋਲ ਕੋਈ ਪੈਸਾ ਵੀ ਨਹੀਂ ਸੀ। ਬੱਚੇ ਬੱਚਿਆਂ ਬੱਚਿਆਂ ਉਧਾਰ ਪੈਸੇ ਲੈ ਕੇ ਗੁਜ਼ਾਰਾ ਕਰ ਰਿਹਾ ਸੀ ਤੇ ਦੂਜੇ ਪਾਸੇ ਕਲਗੀਧਰ ਦੀ ਸਿੱਖੀ। ਕਹਿੰਦਾ, ਮੈਂ ਬੜੀ ਮੁਸ਼ਕਲ ਨਾਲ ਆਪਣੇ ਮਨ ਨੂੰ ਪੱਕਾ ਕੀਤਾ ਕਿ ਜੋ ਮਰਜ਼ੀ ਹੋ ਜਾਵੇ, ਉਹ ਕੰਮ ਨਹੀਂ ਕਰਨਾ ਇਸ ਦੀ ਜਿਸ ਦੀ ਗੁਰੂ ਕੋਲੋਂ ਮਨਾਹੀ। ਇਹ ਸੋਚ ਕੇ ਉੱਥੇ ਵੀ ਨੌਕਰੀ ਨਾ ਕਰ ਦਿੱਤੀ। ਤੁਸੀਂ ਵੀ ਇਸ ਗੁਰਸਿੱਖ ਪਿਆਰੇ ਦੀ ਆਪ ਬੀਤੀ ਪੜ੍ਹ ਕੇ ਆਪਣੇ ਲਈ ਸੇਧ ਲੈਣਾ ਕਿ ਤੁਹਾਡੇ 'ਤੇ ਵੀ ਭਾਵੇਂ ਕਿੰਨੀਆਂ ਮੁਸ਼ਕਲਾਂ ਘੜੀਆਂ ਕਿਉਂ ਨਾ ਬਣ ਜਾਵੇ, ਪਰ ਗੁਰੂ ਦੇ ਦੱਸੇ ਮਾਰਗ ਨੂੰ ਕਦੇ ਨਾ ਛੱਡਿਓ। ਇਹੀ ਹੈ ਗੁਰੂ ਨੂੰ ਇੱਕ ਨੰਬਰ 'ਤੇ ਰੱਖਣਾ ਅਤੇ ਦੁਨੀਆ ਨੂੰ ਦੂਸਰੇ ਨੰਬਰ 'ਤੇ। ਉਹ ਗੁਰਸਿੱਖ ਪਿਆਰਾ ਪੂਰੇ ਦੋ ਮਹੀਨੇ ਹੋਰ ਵਿਹਲਾ ਰਿਹਾ, ਉਧਾਰ ਪੈਸੇ ਲੈ ਕੇ ਗੁਜ਼ਾਰਾ ਕਰਦਾ ਰਿਹਾ, ਪਰ ਨੌਕਰੀ ਦਾ ਦੀ ਖਾਤਰ ਸਿੱਖੀ ਨਹੀਂ ਛੱਡੀ, ਗੁਰੂ ਨੂੰ ਪਿੱਛੇ ਨਹੀਂ ਪਾਇਆ। ਇਸ ਨੂੰ ਆਖਦੇ ਹਨ ਗੁਰੂ ਨਾਲ ਸੱਚਾ ਇਸ਼ਕ। ਚਾਰਾਂ ਜਗ੍ਹਾ 'ਤੇ ਨੌਕਰੀ ਦੀ ਨਾਂਹ ਹੋਈ, ਪਰ ਉਸ ਨੇ ਆਪਣਾ ਮਨ ਕਮਜ਼ੋਰ ਨਹੀਂ ਪੈਣ ਦਿੱਤਾ। ਉਸ ਤੋਂ ਬਾਅਦ ਗੁਰੂ ਨੇ ਵੀ ਐਸਾ ਭਾਗ ਲਾਏ ਕਿ ਅੱਜ ਉਹ ਉਸ ਗੁਰਸਿੱਖ ਦੇ ਆਪਣੇ ਸਟੋਰ ਹਨ, ਆਪਣੀਆਂ ਜਾਇਦਾਦਾਂ ਹਨ, ਕਿਤਨੀਆਂ ਹੀ ਕਾਰਾਂ ਪਾਰਕਿੰਗ ਹਨ। ਉੱਥੇ ਕਾਰ ਪਾਰਕਿੰਗ ਪਾਰਕਿੰਗ ਕਰਨੀ ਹੋਵੇ ਤਾਂ ਪੰਜ ਪੌਂਡ ਕਿਰਾਇਆ ਹੈ। ਪੰਜ ਸੌ ਕਾਰ ਦੀ ਪਾਰਕਿੰਗ ਹੋਵੇ ਤਾਂ ਰਾਤ ਨੂੰ ਘਰ ਬੈਠੇ ਪੱਚੀ ਸੌ ਪੌਂਡ ਮਿਲ ਜਾਂਦੇ ਹਨ। ਵੇਖ ਲਵੋ। ਗੁਰੂ ਨੂੰ ਇੱਕ ਨੰਬਰ 'ਤੇ ਰੱਖਿਆ, ਗੁਰੂ ਦੀ ਖਾਤਰ ਕੁਰਬਾਨੀ ਕੀਤੀ, ਫਿਰ ਗੁਰੂ ਵੀ ਕਈ ਗੁਣਾ ਵੱਧ ਮੋੜਦਾ ਹੈ। ਗੁਰੂ ਨੇ ਐਸੇ ਭਾਗ ਲਾਏ ਕਿ ਹੁਣ ਉਹ ਮਿੱਟੀ ਨੂੰ ਵੀ ਹੱਥ ਲਾਉਂਦਾ ਹੈ ਤਾਂ ਸੋਨਾ ਬਣ ਜਾਂਦੀ ਹੈ। ਉਹ ਸਰੀਰ ਜਿਹੜਾ ਸਤਾਰਾਂ ਅਠਾਰਾਂ ਸਾਲ ਪਹਿਲਾਂ ਨੌਕਰੀ ਲੱਭਦਾ ਫਿਰਦਾ ਸੀ, ਅੱਜ ਉਸ ਦੇ ਥੱਲੇ ਇੱਕ ਸੌ ਪੰਜਾਹ ਸਰੀਰ ਕੰਮ ਕਰ ਰਹੇ ਹਨ, ਜਿਸ ਵਿੱਚ ਪੰਜਾਹ ਗੋਰੇ ਗੋਰੀਆਂ ਅੰਗਰੇਜ਼ ਅਤੇ ਸੌ ਇੰਡੀਅਨ ਹਨ। ਵੇਖ ਲਵੋ, ਜੇ ਉਹਨਾਂ ਨੇ ਗੁਰੂ ਨੂੰ ਇੱਕ ਨੰਬਰ 'ਤੇ ਰੱਖਿਆ, ਫਿਰ ਗੁਰੂ ਨੂੰ ਵੀ ਕਿੰਨੀ ਫਿਕਰ ਕਿ ਇਸ ਨੇ ਮੇਰੀ ਸਿੱਖੀ ਨਿਭਾਈ ਨਿਭਾਈ ਹੈ ਨਿਭਾਹੀ ਹੈ, ਮਾਇਆ ਦੀ ਖਾਤਰ ਮੇਰੇ ਤੋਂ ਮੂੰਹ ਨਹੀਂ ਮੋੜਿਆ। ਹੁਣ ਮੈਂ ਮਾਇਆ ਨੂੰ ਇਸ ਦੇ ਕਦਮਾਂ 'ਚ ਲਿਆ ਲਿਆ ਦਿੰਦਾ ਹਾਂ। ਇਸ ਨੂੰ ਕਿਸੇ ਦੀ ਨੌਕਰੀ ਨਹੀਂ ਕਰਨ ਦੇਣੀ, ਬਲਕਿ ਦੂਜੇ ਇਸ ਕੋਲੇ ਨੌਕਰੀ ਮੰਗਣ ਆਉਣਗੇ। ਉਹ ਸਰੀਰ ਇਹ ਨਹੀਂ ਸੀ ਮਾਇਆ ਦੇ ਆਉਣ ਤੋਂ ਬਾਅਦ ਗੁਰੂ ਨੂੰ ਭੁੱਲ ਗਿਆ। ਇਹ ਵੀ ਆਪਣੇ ਲਈ ਸੇਧ ਲੈਣਾ। ਕਈਆਂ ਕੋਲ ਜਦੋਂ ਮਾਇਆ ਬਹੁਤ ਹੋ ਜਾਵੇ ਤਾਂ ਉਸ ਦੇ ਚਿਹਰੇ ਦਾ ਰੂਪ ਰੰਗ ਬਦਲ ਜਾਂਦਾ ਹੈ। ਫਿਰ ਉਹਨਾਂ ਨੂੰ ਗੁਰੂ ਦੀ ਸਿੱਖੀ ਛੋਟੀ ਲੱਗਣ ਲੱਗ ਜਾਂਦੀ ਹੈ। ਉਹਨਾਂ ਨੂੰ ਸਿੱਖੀ ਨਿਭਾਉਣ ਵਿੱਚ ਸ਼ਰਮ ਆਉਂਦੀ ਹੈ। ਉਹ ਗੁਰਸਿੱਖ ਦਾ ਵੇਖੋ ਪਿਆਰ, ਕਹਿੰਦਾ ਆਪਣੇ ਸਟੋਰ ਮੈਂ ਆਪਣੇ ਸਟੋਰ ਵਿੱਚ ਨੌਕਰੀ ਲਈ ਇੱਕ ਸ਼ਰਤ ਰੱਖੀ ਕਿ ਜਿਹੜਾ ਵੀ ਕੋਈ ਸਿੱਖ ਨੌਕਰੀ ਕਰੇ, ਉਹ ਸਾਬਤ ਸੂਰਤ ਹੋਵੇ। ਜਿਹੜਾ ਸਿੱਖ ਹੋ ਕੇ ਦਾੜ੍ਹੀ ਨਹੀਂ ਕੱਟੇਗਾ, ਕੇਸ ਨਹੀਂ ਕੱਟੇਗਾ, ਉਸ ਨੂੰ ਸੌ ਪੌਂਡ ਤਨਖਾਹ ਵੱਧ ਮਿਲੇਗੀ। ਇਹ ਸਰੀਰ ਦਾ ਨਾਮ ਇਸ ਸਰੀਰ ਦਾ ਨਾਮ ਜਸਵਿੰਦਰ ਸਿੰਘ ਕੋਹਲੀ। ਮਾਨਚੈਸਟਰ ਸ਼ਹਿਰ ਵਿੱਚ ਇਹਨਾਂ ਦੀ ਰਿਹਾਇਸ਼। ਸਹਾਰਾ ਲੈਣਾ। ਗੁਰੂ ਨੂੰ ਇੱਕ ਨੰਬਰ 'ਤੇ ਰੱਖਣਾ ਕੀ ਹੈ? ਇਹ ਨਹੀਂ ਨਹੀਂ ਕਿ ਸਿਰਫ ਨੌਕਰੀ ਦੀ ਗੱਲ ਚੱਲ ਰਹੀ ਹੈ। ਤੁਸੀਂ ਕੋਈ ਕਾਰੋਬਾਰ ਕਰਨਾ ਹੋਵੇ, ਉਹ ਵੀ ਪਹਿਲਾਂ ਵੇਖਿਆ ਕਰੋ ਕਿ ਸਿੱਖੀ ਵਿੱਚ ਮਨਜ਼ੂਰ ਹੈ ਕਿ ਨਹੀਂ। ਕਈ ਕੰਮ ਐਸੇ ਹਨ ਜਿਵੇਂ ਮੀਟ ਮੁਰਗਿਆਂ ਦੇ ਕੰਮ, ਨਸ਼ਿਆਂ ਦੇ ਕੰਮ, ਬਿਊਟੀ ਪਾਰਲਰ ਦੇ ਕੰਮ। ਐਸੇ ਕਾਰੋਬਾਰ ਨਹੀਂ ਕਰਨੇ ਜਿਨ੍ਹਾਂ ਦੀ ਸਾਡੀ ਸਿੱਖੀ ਵਿੱਚ ਮਨਾਹੀ ਹੈ। ਕੋਈ ਵੀ ਕੰਮ ਨਿੱਕੇ ਤੋਂ ਵੱਡਾ ਚਾਹੇ।
ਕਿਰਤੀ ਹੋਵੇ, ਚਾਹੇ ਬੱਚਿਆਂ ਦੇ ਰਿਸ਼ਤੇ ਦੀ ਗੱਲ ਹੋਵੇ, ਹਰ ਕੰਮ ਵਿੱਚ ਗੁਰੂ ਨੂੰ ਇੱਕ ਨੰਬਰ 'ਤੇ ਰੱਖਿਆ ਕਰੋ। ਕੋਈ ਵੀ ਕੰਮ ਕਰੋ, ਗੁਰੂ ਨੂੰ ਇੱਕ ਨੰਬਰ 'ਤੇ ਰੱਖੋ ਅਤੇ ਦੁਨੀਆ ਨੂੰ ਦੋ ਨੰਬਰ 'ਤੇ। ਇਸ ਵਿੱਚ ਇਹ ਵੀ ਆਏਗਾ ਕਿ ਆਪਣੇ ਕਈ ਕੰਮਾਂ ਨੂੰ ਦੂਜੇ ਗੁਰੂ ਅਤੇ ਕੰਮਾਂ ਨੂੰ ਪਹਿਲ। ਜਿਵੇਂ ਕੋਈ ਨੌਕਰੀ ਪੇਸ਼ਾ ਹੋਵੇ, ਉਸ ਨੂੰ ਮਹੀਨੇ ਬਾਅਦ ਤਨਖਾਹ ਮਿਲਦੀ। ਜੇ ਦੁਕਾਨਦਾਰ ਹੈ ਤਾਂ ਆਪਣੀ ਦੁਕਾਨ ਤੋਂ ਮਹੀਨਾ ਕੱਢਦਾ। ਹੁਣ ਜਿਸ ਅੰਦਰ ਸਰਧਾ ਦੀ ਇਹ ਛੇਵੀਂ ਨਿਸ਼ਾਨੀ ਗੁਰੂ ਨੂੰ ਇੱਕ ਨੰਬਰ 'ਤੇ ਰੱਖਣ ਦੀ ਹੈ, ਉਹ ਆਪਣੀ ਤਨਖਾਹ ਵਿੱਚੋਂ ਪਹਿਲਾਂ ਗੁਰੂ ਦਾ ਹਿੱਸਾ ਦਸਵੰਧ ਕੱਢਦਾ ਹੈ। ਪਰ ਜਿਸ ਜਿੱਥੇ ਨਹੀਂ ਇਹ ਗੱਲ, ਉਹ ਕਈ ਤਾਂ ਕੱਢਦੇ ਹੀ ਨਹੀਂ ਦਸਵੰਧ, ਜਾਂ ਕਈ ਸੋਚਾਂ ਸੋਚਣਗੇ, ਅੱਛਾ ਅੱਜ ਕੱਢਾਂਗੇ, ਕੱਲ੍ਹ ਕੱਢਾਂਗੇ, ਪਹਿਲੇ ਬਾਕੀ ਖਰਚੇ ਪੂਰੇ ਕਰ ਲਈਏ, ਫਿਰ ਜੋ ਕੁਝ ਬਚੇਗਾ ਕੱਢ ਲਵਾਂਗੇ। ਤਾਂ ਕਹਿਣ ਲੱਗੇ ਕਿ ਇਸ ਮਹੀਨੇ ਖਰਚਾ ਬਹੁਤ ਹੋ ਗਿਆ ਹੈ, ਬਿਜਲੀ ਦਾ ਬਿੱਲ ਬਹੁਤ ਆ ਗਿਆ, ਫੋਨ ਦਾ ਬਿੱਲ ਜ਼ਿਆਦਾ ਆ ਗਿਆ ਹੈ, ਇਸ ਲਈ ਦਸਵੰਧ ਕੱਢਣਾ ਹੀ ਨਹੀਂ। ਜਾਂ ਕਈ ਕਹਿ ਦੇਣਗੇ ਦਸ ਪਰਸੈਂਟ ਨਹੀਂ ਕੱਢਦੇ, ਪੰਜ ਪਰਸੈਂਟ ਕੱਢ ਲੈਂਦੇ ਹਾਂ ਜਾਂ ਹੋਰ ਵੀ ਘੱਟ। ਇਹ ਹੈ ਤਾਂ ਨਿੱਕੀਆਂ ਨਿੱਕੀਆਂ ਗੱਲਾਂ। ਪਰ ਜਿਹੜਾ ਗੁਰੂ ਨੂੰ ਪਹਿ ਪਹਿਲ ਦੇਵੇ, ਉਹ ਪਹਿਲ ਦਸਵੰਧ ਪਹਿਲਾਂ ਦਸਵੰਧ ਕੱਢਦਾ ਹੈ, ਕਿਉਂਕਿ ਉਸ ਨੂੰ ਸੋਝੀ ਹੈ ਕਿ ਸੱਚਾ ਵਪਾਰ ਕੀ ਹੈ। ਪਿੰਡਾਂ ਵਿੱਚ ਜਿੱਥੇ ਗੁਰੂ ਨੂੰ ਪਹਿਲ ਹੋਵੇ, ਉੱਥੇ ਜਦੋਂ ਫਸਲ ਕੱਟਦੇ ਹਨ, ਪਹਿਲਾਂ ਗੁਰੂ ਦਾ ਹਿੱਸਾ ਗੁਰੂ ਦੇ ਲੰਗਰ ਲਈ ਕੱਢਦੇ ਹਨ, ਫਿਰ ਆਪਣੇ ਘਰ ਵਰਤਣਾ ਸ਼ੁਰੂ ਕਰਦੇ ਹਨ। ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਦੀ ਲਾਂਗਰੀ ਦਰਬਾਰਾ ਸਿੰਘ ਦੀ ਸਾਖੀ ਇਸ ਗੱਲ ਦੀ ਗਵਾਹੀ ਦਿੰਦੀ ਹੈ। ਇੱਕ ਵਾਰੀ ਇੱਕ ਜੱਟ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਬਣਾ ਕੇ ਲਿਆ ਰਿਹਾ ਸੀ ਗੁਰੂ ਦੇ ਲੰਗਰ ਵਾਸਤੇ। ਰਸਤੇ ਵਿੱਚ ਕੁਝ ਸਿੰਘਾਂ ਦੇ ਕਹਿਣ 'ਤੇ ਉਸ ਨੇ ਉਹਨਾਂ ਨੂੰ ਗੁਰੂ ਦਾ ਰੂਪ ਰੂਪ ਦੇ ਪਿਆਰੇ ਜਾਣ ਕੇ ਉਹ ਮੱਕੀ ਦੀ ਰੋਟੀ ਅਤੇ ਸਰ੍ਹੋਂ ਦਾ ਸਾਗ ਛਕਾ ਦਿੱਤਾ। ਗੁਰੂ ਗੋਬਿੰਦ ਸਿੰਘ ਜੀ ਨੂੰ ਉਸ ਨੇ ਭਰੇ ਦੀਵਾਨ ਵਿੱਚ ਜੋ ਬਚਨ ਕਹੇ ਸਨ, ਉਹਨਾਂ ਤੋਂ ਸਾਨੂੰ ਵੀ ਬੜੀ ਸੇਧ ਮਿਲਦੀ ਹੈ, ਸਿੱਖੀ ਮਿਲਦੀ ਹੈ, ਇੱਕ ਬੜੀ ਹੀ ਪਿਆਰੀ ਪਿਆਰੀ ਸੜਕ ਮਿਲਦੀ ਹੈ, ਰਸਤਾ ਮਿਲਦਾ ਹੈ। ਉਸ ਦੇ ਬਚਨ ਸਨ ਕਿ ਸਾਡੇ ਪੁਰਖਾਂ ਤੋਂ ਇਹ ਰਿਵਾਜ ਚੱਲਿਆ ਆ ਰਿਹਾ ਕਿ ਜਦੋਂ ਫਸਲ ਵੱਢਣੀ ਹੈ, ਉਹਦਾ ਪਹਿਲਾ ਪ੍ਰਸ਼ਾਦਾ ਪਕਾ ਕੇ ਗੁਰੂ ਘਰ ਲਿਆਉਣਾ ਹੈ। ਇਹ ਕੀ ਹੈ? ਆਪਣੇ ਘਰ ਨੂੰ ਦੂਜਾ ਅਤੇ ਗੁਰੂ ਨੂੰ ਪਹਿਲ। ਇਹ ਸ਼ਰਧਾ ਦੀ ਪਿਆਰ ਦੀ ਨਿਸ਼ਾਨੀ ਹੈ ਕਿ ਪਹਿਲਾਂ ਗੁਰੂ ਦੇ ਚਰਨਾਂ ਵਿੱਚ ਅਰਪਣ ਕਰਕੇ ਸ਼ੁਕਰਾਨਾ ਕਰਨਾ ਕਿ ਸਤਿਗੁਰੂ ਤੇਰੀਆਂ ਦਿੱਤੀਆਂ ਦਾਤਾਂ ਹਨ, ਤੇਰੀਆਂ ਬਰਕਤਾਂ ਹਨ, ਤੇਰੀਆਂ ਰਹਿਮਤਾਂ ਹਨ, ਇਸ ਲਈ ਸਭ ਤੋਂ ਪਹਿਲਾਂ ਭੇਟ ਤੇਰੇ ਦਰ 'ਤੇ। ਸਰਧਾ ਵਾਲਾ ਜੋ ਗੁਰੂ ਨੂੰ ਇੱਕ ਨੰਬਰ 'ਤੇ ਰੱਖਦਾ ਹੈ, ਉਸ ਦੀ ਜੋ ਵੀ ਕਿਰਤ ਹੋਵੇ, ਕੂਲਰਾਂ ਦੀ, ਪੱਖਿਆਂ ਦੀ, ਜੋ ਕੁਝ ਵੀ, ਉਸ ਦੇ ਮਨ ਦੀ ਇਹ ਭਾਵਨਾ ਹੁੰਦੀ ਹੈ ਕਿ ਮਾਲਕ ਨੇ ਉਸ ਨੂੰ ਜਿਸ ਚੀਜ਼ ਦੀ ਵੀ ਕਿਰਤ ਬਖਸ਼ੀ ਹੈ, ਉਸ ਦੀ ਹਾਜ਼ਰੀ ਗੁਰੂ ਘਰ ਵਿੱਚ ਪਹਿਲੇ ਪਹਿਲੇ ਲੱਗੇ। ਤੁਸੀਂ ਵੀ ਕਰੋ ਕਿਧਰੇ ਐਸਾ ਪਿਆਰ ਗੁਰੂ ਨਾਲ, ਫਿਰ ਵੇਖੋ ਕਿ ਗੁਰੂ ਦੀਆਂ ਬਖਸ਼ਿਸ਼ਾਂ ਨਾਲ ਝੋਲੀਆਂ ਭਰਦੀਆਂ। ਗੁਰੂ ਘਰ ਵਿੱਚ ਕਿਸੇ ਚੀਜ਼ ਦੀ ਘਾਟ ਨਹੀਂ, ਨਾ ਹੀ ਗੁਰੂ ਨੂੰ ਤੁਹਾਡੀ ਮਾਇਆ ਜਾਂ ਚੀਜ਼ਾਂ ਦੀ ਲੋੜ, ਪਰ ਭਾਗ ਤਾਂ ਭਾਵਨਾ ਨੂੰ ਲੱਗਦੇ ਹਨ। ਅੰਮ੍ਰਿਤਸਰ ਵਿੱਚ ਹੀ ਦਾਸ ਦਾ ਇੱਕ ਮਿੱਤਰ ਹੈ। ਘਰ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਮਰਾ ਵੀ। ਉਸ ਦੀ ਵਹੁਟੀ ਉਸਨੂੰ ਕਹਿੰਦੀ ਕਿ ਕੁਝ ਰਕਮ ਤੁਸੀਂ ਪਾਵੋ, ਕੁਝ ਮੇਰੇ ਕੋਲ ਜੁੜੀ ਅਤੇ ਅਸੀਂ ਆਪਣੇ ਕਮਰੇ ਵਿੱਚ ਏ ਸੀ ਲਗਵਾ ਲੈਂਦੇ ਹਾਂ। ਬੱਚੇ ਵੀ ਜਿੱਦ ਕਰਨ ਲੱਗ ਗਏ ਕਿ ਗਰਮੀ ਬਹੁਤ ਹੁੰਦੀ, ਜ਼ਰੂਰੀ ਏ ਸੀ ਲਗਵਾਓ। ਹੁਣ ਉਸ ਮਿੱਤਰ ਨੇ ਜੋ ਆਖਿਆ, ਉਸ ਤੋਂ ਇਸ਼ਾਰਾ ਲੈਣਾ ਕਿ ਗੁਰੂ ਪਹਿਲਾਂ ਗੁਰੂ ਨੂੰ ਇੱਕ ਨੰਬਰ 'ਤੇ ਰੱਖਣਾ ਕੀ। ਉਹ ਕਹਿਣ ਲੱਗਾ, ਮੇਰਾ ਮਨ ਨਹੀਂ ਮੰਨਦਾ ਕਿ ਗੁਰੂ ਸਾਹਿਬ ਦੇ ਕਮਰੇ ਵਿੱਚ ਏ ਸੀ ਨਾ ਹੋਵੇ ਅਤੇ ਆਪਣੇ ਕਮਰੇ ਵਿੱਚ ਲਗਵਾ ਲਈਏ। ਜਿਸ ਦਾ ਗੁਰੂ ਨਾਲ ਪਿਆਰ ਹੋਵੇ, ਉਹ ਕਦੇ ਇਹ ਨਹੀਂ ਚਾਹੇਗਾ ਕਿ ਉਹ ਗੁਰੂ ਨਾਲੋਂ ਵੱਧ ਸਹੂਲਤਾਂ ਵਿੱਚ ਰਹੇ। ਉਸ ਗੁਰਮੁਖ ਪਿਆਰੇ ਦੀ ਇਹ ਅਵਸਥਾ ਸੀ, ਪਿਆਰ ਭਾਵਨਾ ਸੀ, ਪਰ ਉਸ ਦੀ ਪਤਨੀ ਅਜੇ ਇੱਥੇ ਨਹੀਂ ਸੀ ਪਹੁੰਚੀ। ਉਹ ਕਹਿੰਦੀ ਕਿ ਗੁਰੂ ਸਾਹਿਬ ਦੇ ਕਮਰੇ ਵਿੱਚ ਅਗਲੇ ਸਾਲ ਲਗਵਾ ਲਵਾਂਗੇ। ਜ਼ਰੂਰ ਚੈੱਕ ਕਰਾਇਓ ਆਪਣੇ ਅੰਦਰ ਦੀ ਭਾਵਨਾ ਨੂੰ ਕਿ ਕਿੱਥੇ ਖੜ੍ਹੇ ਹੋ। ਸਾਨੂੰ ਮਹਾਂਪੁਰਸ਼ਾਂ ਵੱਲੋਂ ਇਸ਼ਾਰਾ ਕਿ ਗੁਰੂ ਸਾਹਿਬ ਦਾ ਪ੍ਰਕਾਸ਼ ਛੇ ਵਜੇ ਤੋਂ ਪਹਿਲਾਂ ਪਹਿਲਾਂ, ਚਾਰ ਤੋਂ ਪੰਜ ਵਜੇ ਕਰਨ ਦਾ ਅਤੇ ਦੁਪਹਿਰ ਨੂੰ ਸੁੱਖ ਆਸਣ ਕਰਨ ਦਾ। ਇਹ ਭਾਵਨਾ ਕਿ ਗੁਰੂ ਸਾਹਿਬ ਨੂੰ ਦਿਨ ਸਮੇਂ ਕੁਝ ਆਰਾਮ ਕਰਾਓ। ਇੱਕ ਦਿਨ ਦੀ ਗੱਲ, ਦੁਪਹਿਰ ਦੇ ਤਿੰਨ ਵਜੇ ਸਨ। ਸਵੇਰ ਤੋਂ ਰੂਟੀਨ ਕੁਝ ਐਸੀ ਸੀ ਕਿ ਬਹੁਤ ਜ਼ਿਆਦਾ ਥਕਾਵਟ ਸੀ। ਹੁਣ ਇੱਕ ਮਨ ਕਹੇ ਕਿ ਥੋੜ੍ਹੀ ਦੇਰ ਆਪ ਪਹਿਲਾਂ ਆਰਾਮ ਕਰ ਲਵੇ ਕਰਕੇ ਫਿਰ ਗੁਰੂ ਸਾਹਿਬ ਦੇ ਕਮਰੇ ਵਿੱਚ ਜਾਵਾਂਗੇ ਅਤੇ ਸੁੱਖ ਆਸਣ ਕਰਾਂਗੇ। ਪਰ ਨਾਲ ਹੀ ਜਿਵੇਂ ਅੰਦਰੋਂ ਗੁਰੂ ਸਾਹਿਬ ਵੱਲੋਂ ਚੇਤਾਵਨੀ ਮਿਲੀ ਕਿ ਇਹ ਤਾਂ ਆਪਣੇ ਆਪ ਨੂੰ ਪਹਿਲ ਹੋ ਗਈ, ਆਪਣੇ ਆਰਾਮ ਦੀ ਪਰਵਾਹ ਅਤੇ ਗੁਰੂ ਨੂੰ ਦੂਸਰੇ ਨੰਬਰ 'ਤੇ ਰੱਖ ਦਿੱਤਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਹਨ, ਇਸ਼ਾਰੇ ਹਨ, ਜਿਤਨਾ ਵੀ ਕੋਈ ਚੱਲ ਸਕੇ।
ਜ਼ਰੂਰ ਚੈੱਕ ਕਰਿਓ, ਸਾਨੂੰ ਸਰਦਾ ਦੀ ਇਹ ਛੇਵੀਂ ਨਿਸ਼ਾਨੀ ਮਿਲੀ ਹੈ ਕਿ ਨਹੀਂ। ਅਸੀਂ ਗੁਰੂ ਨੂੰ ਪਹਿਲ ਦਿੰਦੇ ਹਾਂ ਕਿ ਆਪਣੇ ਆਪ ਨੂੰ? ਗੁਰੂ ਨੂੰ ਇੱਕ ਨੰਬਰ 'ਤੇ ਰੱਖਦੇ ਹਾਂ ਕਿ ਦੁਨੀਆ ਨੂੰ? ਸਾਡਾ ਮੁੱਖ ਗੁਰੂ ਵੱਲ ਤੇ ਦੁਨੀਆ ਵੱਲ। ਭਾਈ ਗੁਰਦਾਸ ਜੀ ਦੀਆਂ ਪੰਕਤੀਆਂ ਵੀ ਸਾਨੂੰ ਇਹੀ ਸੇਧ ਦੇ ਰਹੀਆਂ ਹਨ। ਸਤਿਗੁਰੂ ਆਗੂ ਜਾਣੀਏ। ਹਰ ਕੰਮ ਵਿੱਚ ਗੁਰੂ ਨੂੰ ਅੱਗੇ ਰੱਖ ਰੱਖਿਆ ਕਰੋ। ਜਦੋਂ ਨਵਾਂ ਮਕਾਨ ਬਣਾਉਣਾ ਹੋਵੇ, ਨਕਸ਼ਾ ਬਣਾਉਂਦੇ ਹੋ ਤੁਸੀਂ, ਜਿਨ੍ਹਾਂ ਦੇ ਅੰਦਰ ਤਾਂ ਹੈ ਸ਼ਰਧਾ ਦਾ ਖਜ਼ਾਨਾ, ਉਹ ਗੁਰੂ ਨੂੰ ਮੁੱਖ ਰੱਖਦੇ। ਉਹ ਸਭ ਤੋਂ ਪਹਿਲਾਂ ਗੁਰੂ ਸਾਹਿਬ ਦੇ ਕਮਰੇ ਬਾਰੇ ਵਿੱਚ ਸੋਚਦੇ ਕਿ ਮੇਰੇ ਮਾਲਕ ਦਾ ਕਮਰਾ ਐਸਾ ਹੋਵੇ ਜਿੱਥੇ ਹਵਾ ਵੀ ਹੋਵੇ, ਰੋਸ਼ਨੀ ਵੀ ਹੋਵੇ ਅਤੇ ਕਮਰਾ ਵੀ ਵੀ ਸੁੰਦਰ ਹੋਵੇ। ਇਹ ਗੱਲ ਯਾਦ ਰੱਖਿਓ, ਜਿਹੜੇ ਇਹੋ ਜਿਹੀ ਭਾਵਨਾ ਰੱਖਣ ਵਿੱਚ ਗੁਰੂ ਵੀ ਉਹਨਾਂ ਨੂੰ ਭਾਗ ਲਾਉਂਦਾ ਕਿ ਜੋ ਇਸ ਨੂੰ ਮਕਾਨ ਦਿੱਤਾ ਤਾਂ ਇਸ ਨੇ ਮੈਨੂੰ ਪਹਿਲੇ ਨੰਬਰ 'ਤੇ ਰੱਖਿਆ। ਜਿਨ੍ਹਾਂ ਅੰਦਰ ਨਹੀਂ ਸਰਧਾ, ਉਹ ਆਪਣਾ ਬੈੱਡਰੂਮ, ਬੱਚਿਆਂ ਦੇ ਕਮਰੇ, ਡਰਾਇੰਗ ਰੂਮ, ਡਾਇਨਿੰਗ ਦੇ ਬਾਰੇ ਤਾਂ ਸੋਚਣਗੇ, ਪਰ ਜਦੋਂ ਗੁਰੂ ਸਾਹਿਬ ਦੇ ਕਮਰੇ ਦੀ ਵਾਰੀ ਆਉਂਦੀ ਹੈ ਤਾਂ ਪਰਛੱਤੀ ਰਹਿ ਜਾਂਦੀ ਹੈ। ਬਾਕੀ ਸਾਰੇ ਕੰਮਾਂ ਲਈ ਥਾਂ ਹੈ, ਪਰ ਮਾਲਕ ਜਿਸ ਨੇ ਸਭ ਕੁਝ ਬਖਸ਼ਿਆ ਹੈ, ਉਸ ਦੇ ਲਈ ਕੋਈ ਥਾਂ ਨਹੀਂ। ਇਸੇ ਤਰ੍ਹਾਂ ਹੋਰ ਵੀ ਸਭ ਤਰ੍ਹਾਂ ਦੇ ਨਿੱਕੇ ਵੱਡੇ ਕਾਰਜਾਂ ਵਿੱਚ ਜ਼ਰੂਰ ਚੈੱਕ ਕਰਿਆ ਕਰੋ ਕਿ ਗੁਰੂ ਨੂੰ ਪਹਿਲ ਦਿੰਦੇ ਹੋ ਕਿ ਦੁਨੀਆ ਨੂੰ। ਆਪਣੇ ਘਰ, ਆਪਣੇ ਸਕੇ ਸੰਬੰਧੀ, ਆਪਣੇ ਸੁੱਖਾਂ ਨੂੰ ਪਹਿਲ ਦਿੰਦੇ ਹੋ ਕਿ ਗੁਰੂ ਨੂੰ। ਸਾਡੀ ਜ਼ਿੰਦਗੀ ਵਿੱਚ ਚਾਰ ਸੰਸਕਾਰ ਆਉਂਦੇ ਹਨ: ਜਨਮ ਸੰਸਕਾਰ, ਅੰਮ੍ਰਿਤ ਸੰਸਕਾਰ, ਆਨੰਦ ਸੰਸਕਾਰ ਸੰਸਕਾਰ ਅਤੇ ਆਤਮ ਸੰਸਕਾਰ। ਇਹਨਾਂ ਚਾਰਾਂ ਵਿੱਚ ਚੈੱਕ ਕਰੋ ਕਿ ਦੁਨੀਆ ਨੂੰ ਦੂਜੇ ਦੂਜ ਦਿੰਦੇ ਹੋ ਤੇ ਗੁਰੂ ਨੂੰ ਪਹਿਲ, ਜਾਂ ਗੁਰੂ ਨੂੰ ਦੂਜੇ ਅਤੇ ਦੁਨੀਆ ਨੂੰ ਪਹਿਲ। ਸਭ ਤੋਂ ਪਹਿਲਾਂ ਜਨਮ ਸੰਸਕਾਰ ਲੈ ਲਵੋ। ਜਨਮ ਸੰਸਕਾਰ ਦੇ ਜਨਮ ਤੋਂ ਵੀ ਪਿਛਲੇ ਪਿੱਛੇ ਚੱਲੀਏ। ਜਿਹੜੀ ਮਾਂ ਗੁਰੂ ਨੂੰ ਪਹਿਲ ਦਿੰਦੀ, ਉਸ ਦੀ ਜਦੋਂ ਆਸ ਵੀ ਥੀ ਵੱਜਦੀ ਹੈ ਤਾਂ ਉਹ ਨਿਯਮ ਵਧਾ ਦਿੰਦੀ ਕਿ ਉਸ ਦੀ ਕੁੱਖ ਵਿੱਚੋਂ ਗੁਰਮੁਖ ਰੂਹ ਜਨਮ ਲਵੇ, ਬੰਦਗੀ ਵਧਾ ਦਿੰਦੀ ਕਿ ਬਖਸ਼ੀ ਰੂਹ ਆਵੇ। ਇਹ ਪੱਕੀ ਗੱਲ ਹੈ ਕਿ ਜਦੋਂ ਬੱਚਾ ਮਾਂ ਦੇ ਗਰਭ ਵਿੱਚ ਹੋਵੇ ਤਾਂ ਉਸ ਦੌਰਾਨ ਉਸ ਉਹ ਜੈਸਾ ਕਰਮ ਕਰੇ, ਉਸ ਦਾ ਪ੍ਰਭਾਵ ਬੱਚੇ 'ਤੇ ਪੈਂਦਾ। ਇਸ ਲਈ ਜੋ ਭੈਣਾਂ ਬੱਚੇ ਬੱਚੀਆਂ ਚਾਹੁੰਦੀਆਂ ਹਨ ਕਿ ਉਹਨਾਂ ਦੇ ਘਰ ਨਾਮ ਜਪਣ ਵਾਲੀ ਰੂਹ ਆਵੇ ਤਾਂ ਇਸ ਸਮੇਂ ਦੌਰਾਨ ਬਾਣੀ ਵੱਧ ਤੋਂ ਵੱਧ ਪੜ੍ਹੋ, ਵੱਧ ਤੋਂ ਵੱਧ ਭਜਨ ਬੰਦਗੀ ਵੱਲ ਧਿਆਨ ਦਿਓ। ਗੁਰੂ ਸਾਹਿਬ ਤੁੱਠ ਕੇ ਤੁਹਾਡੇ ਘਰ ਬਖਸ਼ੀ ਰੂਹ ਭੇਜਣਗੇ। ਹੁਣ ਜਦੋਂ ਬੱਚਾ ਜਨਮ ਲੈਂਦਾ, ਇਹ ਇੱਕ ਆਮ ਰਿਵਾਜ ਕਿ ਉਸ ਦੇ ਮੁੱਖ ਨੂੰ ਸ਼ਹਿਦ ਲਾਇਆ ਜਾਂਦਾ। ਗੁਰੂ ਨੂੰ ਪਹਿਲ ਦੇਣ ਵਾਲੇ ਦੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਉਸ ਦੇ ਬੱਚੇ ਦੇ ਮੁੱਖ ਨੂੰ ਸ਼ਹਿਦ ਕਿਸੇ ਬਖਸ਼ੇ ਹੋਏ ਦੀ ਉਂਗਲ ਨਾਲ ਲੱਗੇ। ਮਹਾਂਪੁਰਸ਼ ਬਚਨ ਕਰਦੇ ਸਨ ਕਿ ਜਦੋਂ ਬੱਚੇ ਦੇ ਮੂੰਹ ਨੂੰ ਸ਼ਹਿਦ ਲਾਉਣਾ ਹੈ ਤਾਂ ਭਾਵੇਂ ਉਂਗਲ ਨਾਲ ਜਾਂ ਸੋਨੇ ਦੀ ਸਲਾਈ ਨਾਲ, ਸਿੱਧਾ ਮੂੰਹ ਵਿੱਚ ਨਹੀਂ ਪਾਉਣਾ। ਪਹਿਲਾਂ ਉਂਗਲ ਨਾਲ ਹੀ ਸ਼ਹਿਦ ਲਾ ਕੇ ਬੱਚੇ ਦੇ ਜ਼ਬਾਨ 'ਤੇ ਵਾ ਲਿਖਣਾ ਹੈ। ਫਿਰ ਦੂਜੀ ਵਾਰ ਹੇ, ਫੇਰ ਗੁਰੂ, ਫੇਰ ਗੁ, ਫੇਰ ਰੂ। ਉਸ ਬੱਚੇ ਦੇ ਅੰਦਰ ਸ਼ਹਿਦ ਵਾਹਿਗੁਰੂ ਸ਼ਬਦ ਵਿੱਚ ਜਾਵੇ, ਜਨਮ ਲੈਂਦਿਆਂ ਹੀ ਹੀ ਨਹੀਂ ਨਹੀਂ ਵੱਜੇ। ਬਾਹਰਲੀ ਖੁਰਾਕ ਵਾਹਿਗੁਰੂ ਸ਼ਬਦ ਦੀ ਮਿਲੇ। ਜਿਸ ਦਾ ਮੁੱਖ ਗੁਰੂ ਵੱਲ ਹੈ, ਉਹ ਹਰ ਕੰਮ ਵਿੱਚ ਗੁਰੂ ਨੂੰ ਵਸਾਉਂਦਾ ਹੈ। ਕਈਆਂ ਵਿੱਚ ਆਮ ਤੌਰ 'ਤੇ ਇਹ ਰਿਵਾਜ ਹੁੰਦਾ ਹੈ ਕਿ ਮੁੰਡੇ ਦੇ ਜਨਮ ਤੋਂ ਬਾਅਦ ਪਾਰਟੀ ਦਿੰਦੇ ਹਨ। ਹੁਣ ਜਿਨ੍ਹਾਂ ਦੇ ਮੁੱਖ ਨਹੀਂ ਗੁਰੂ ਵੱਲ, ਉਹ ਮੀਟ ਸ਼ਰਾਬ ਦੀ ਪਾਰਟੀ ਦੇਣਗੇ। ਕਿਸੇ ਘਰ ਸੱਤ ਅੱਠ ਸਾਲ ਬਾਅਦ ਔਲਾਦ ਹੋਈ, ਪੁੱਤਰ ਦੀ ਦਾਤ ਪ੍ਰਾਪਤ ਹੋਈ। ਉਸ ਨੇ ਇਸ ਖੁਸ਼ੀ ਵਿੱਚ ਮੀਟ ਸ਼ਰਾਬ ਦੀ ਪਾਰਟੀ ਦਿੱਤੀ। ਦਾਸ ਨੇ ਪੁੱਛ ਲਿਆ ਕਿ ਤੁਸੀਂ ਇਹ ਪੁੱਤਰ ਦੇ ਜਨਮ ਦੀ ਖੁਸ਼ੀ ਵਿੱਚ ਮੀਟ ਸ਼ਰਾਬ ਦੀ ਪਾਰਟੀ ਕਿਉਂ ਦੇ ਰਹੇ ਹੋ? ਤੁਹਾਨੂੰ ਤਾਂ ਚਾਹੀਦਾ ਹੈ ਘਰ ਵਿੱਚ ਅਖੰਡ ਪਾਠ ਕਰਵਾ ਕੇ ਜਾਂ ਹੋਰ ਕਿਸੇ ਤਰ੍ਹਾਂ ਦੇ ਪਾਠਾਂ ਦੇ ਪ੍ਰਵਾਹ ਚਲਾ ਕੇ ਸਤਿਗੁਰੂ ਦੇ ਸ਼ੁਕਰਾਨੇ ਕਰੋ ਕਿ ਉਸ ਨੇ ਤੁਹਾਡੀ ਮੁਰਾਦ ਪੂਰੀ ਕੀਤੀ ਹੈ। ਉਹ ਕਹਿਣ ਲੱਗਾ ਕਿ ਦੁਨੀਆਂਦਾਰੀ ਦੇਖਣੀ ਪੈਂਦੀ ਹੈ, ਮੀਟ ਸ਼ਰਾਬ ਦੀ ਪਾਰਟੀ ਨਾ ਦੇਈਏ ਤਾਂ ਰਿਸ਼ਤੇਦਾਰ ਸੰਬੰਧੀ ਨਾਰਾਜ਼ ਹੋ ਜਾਂਦੇ ਹਨ। ਇਹ ਕੀ ਹੈ? ਦੁਨੀਆ ਨੂੰ ਪਹਿਲ, ਗੁਰੂ ਨੂੰ ਦੂਜ। ਜਿਸ ਦਾ ਮੁੱਖ ਗੁਰੂ ਵੱਲ ਹੈ, ਉਹ ਮੀਟ ਸ਼ਰਾਬ ਦੀਆਂ ਪਾਰਟੀਆਂ ਨਹੀਂ ਦਿੰਦਾ। ਉਹ ਉਸ ਦਾ ਤਾਂ ਜਦੋਂ ਬੱਚਾ ਪੰਜ ਦਿਨ ਦਾ ਜਾਂ ਤੇਰ੍ਹਾਂ ਦਿਨ ਦਾ ਹੋਵੇ, ਉਸ ਦੇ ਦਿਮਾਗ ਵਿੱਚ ਇੱਕ ਫਿਲਮ ਘੁੰਮਣ ਲੱਗ ਜਾਂਦੀ ਹੈ ਕਿ ਪੰਜ ਸਿੰਘਾਂ ਜਾਂ ਦੋ ਸਿੰਘਾਂ ਜਾਂ ਇੱਕ ਸਿੰਘ ਨੂੰ ਆਪਣੇ ਘਰ ਬੁਲਾਵੇ ਅਤੇ ਉਸ ਨੂੰ ਪ੍ਰਸ਼ਾਦਾ ਪਾਣੀ ਛਕਾਵੇ। ਉਹ ਸਿੰਘ ਜਪੁਜੀ ਸਾਹਿਬ ਦਾ ਪਾਠ ਕਰਕੇ ਬੱਚੇ ਨੂੰ ਅੰਮ੍ਰਿਤ ਦੀਆਂ ਬੂੰਦਾਂ ਪਿਲਾਵੇ ਤਾਂ ਕਿ ਮਾਂ ਬਾਪ ਬੱਚੇ ਦੀ ਜੂਠ।
ਸੁੱਚ ਦਾ ਭੇਦ ਨਾ ਰਹੇ। ਜਦੋਂ ਬੱਚਾ ਹੋਸ਼ ਸੰਭਾਲਣ ਜੋਗਾ ਹੋ ਜਾਵੇ ਤਾਂ ਪੰਜ ਪਿਆਰਿਆਂ ਕੋਲੋਂ ਪੂਰੀ ਮਰਯਾਦਾ ਨਾਲ ਅੰਮ੍ਰਿਤ ਛਕਾਉਂਦੇ ਹਨ। ਦੂਜਾ ਹੈ ਅੰਮ੍ਰਿਤ ਸੰਸਕਾਰ। ਅੰਮ੍ਰਿਤ ਦੀ ਦਾਤ ਗੁਰੂ ਗੋਬਿੰਦ ਸਿੰਘ ਜੀ ਦੀ ਮਹਾਨ ਬਖਸ਼ਿਸ਼ ਹੈ, ਇੱਕ ਅਮੋਲਕ ਦਾਤ ਹੈ। ਪਹਿਲਾਂ ਨੌ ਪਾਤਸ਼ਾਹੀਆਂ ਤੱਕ ਚਰਨ ਪਾਹੁਲ ਦਿੱਤੀ ਜਾਂਦੀ ਸੀ। ਦਸਵੇਂ ਪਾਤਸ਼ਾਹ ਨੇ ਥੋੜ੍ਹਾ ਜਿਹਾ ਮਰਯਾਦਾ ਨੂੰ ਚਰਨ ਇੰਝ ਕੀਤਾ। ਗਿਆਰਾਂ ਮਹੀਨੇ ਸਤਿਗੁਰੂ ਸੱਚੇ ਪਾਤਸ਼ਾਹ ਚੁੱਪ ਰਹੇ। ਉਸ ਤੋਂ ਬਾਅਦ ਪੰਜ ਸੀਸ ਮੰਗੇ। ਪਤਾ ਨਹੀਂ ਉਹਨਾਂ ਦੀ ਕੀ ਸੀ ਮੌਜ, ਕੀ ਦੇਣਾ ਚਾਹੁੰਦੇ ਸੀ। ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ ਤੇ ਹਰ ਸਿੱਖ ਲਈ ਹੁਕਮ ਕੀਤਾ ਕਿ ਅੰਮ੍ਰਿਤ ਛਕਣਾ ਤੇਰੇ ਲਈ ਜ਼ਰੂਰੀ ਹੈ। ਅੰਮ੍ਰਿਤ ਛਕਣ ਤੋਂ ਬਾਅਦ ਹੀ ਸਿੱਖ ਹੋਣ ਦੀ ਮੋਹਰ ਲੱਗਦੀ ਹੈ। ਹਿੰਦੂ ਧਰਮ ਵਿੱਚ ਜਦੋਂ ਜਨੇਊ ਦੀ ਰਸਮ ਹੋ ਜਾਵੇ ਤਾਂ ਉਸ ਦੀ ਧਰਮ ਵਿੱਚ ਸ਼ਾਮਲ ਹੋਣ ਦੀ ਮੋਹਰ ਲੱਗਦੀ ਹੈ। ਮੁਸਲਮਾਨ ਧਰਮ ਵਿੱਚ ਸੁੰਨਤ ਦੀ ਰਸਮ ਹੋਣ 'ਤੇ ਧਰਮ ਵਿੱਚ ਸ਼ਾਮਲ ਹੋਣ ਦੀ ਮੋਹਰ ਲੱਗਦੀ ਹੈ ਤੇ ਈਸਾਈ ਧਰਮ ਵਿੱਚ ਸ਼ਾਮਲ ਹੋਣ ਸਮੇਂ ਜਦੋਂ ਪਵਿੱਤਰ ਜਲ ਪਿਆਇਆ ਜਾਂਦਾ ਹੈ ਤਾਂ ਉਹ ਈਸਾਈ ਅਖਵਾਉਂਦਾ ਹੈ। ਇਸੇ ਤਰ੍ਹਾਂ ਪਿਆਰਿਓ, ਸਿੱਖ ਧਰਮ ਵਿੱਚ ਜਦੋਂ ਇੱਕ ਸਿੱਖ ਪੰਜਾਂ ਪਿਆਰਿਆਂ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਦਾ ਹੈ। ਇੱਥੋਂ ਸਮਾਪਤ ਕਰਦੇ ਹਾਂ, ਇੱਥੋਂ ਕੱਲ੍ਹ ਨੂੰ ਸ਼ੁਰੂ ਕਰਾਂਗੇ। ਬਾਣੀ ਵਿੱਚ ਕੋਈ ਅੱਖਰ ਵਾਧਾ ਘਾਟਾ ਬੋਲਿਆ ਗਿਆ ਹੋਵੇ, ਆਪਦੀ ਅਣਜਾਣ ਬੱਚੀ ਸਿਆਣ ਕੇ ਮਾਫ ਕਰਨਾ, ਅੱਗੇ ਤੋਂ ਸ਼ੁੱਧ ਸੇਵਾ ਕਰਨ ਦਾ ਬਲ ਬਖਸ਼ਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਇੱਕ ਮੇਰੇ ਨਾਲ ਖੜਾ ਨਾਲ ਸਮਝਿਆ ਸੀ ਕਿ ਇਹ ਬਹੁਤ।